करो बि करोदा ਕੱਲ ਕਨੌਰ ਬਲਾਕ ਦੇ 100 ਕੈਂਡੀਡੇਟ ਸਾਡੇ ਸ਼ੰਭੂ ਬਲਾਕ ਦੇ 19 ਚੋਂ 12 ਕੈਂਡੀਡੇਟ ਅਸੀਂ ਇੱਥੇ ਪਹੁੰਚੇ ਸੀ ਕੱਲ ਲਗਭਗ ਸਾਡੇ 8 ਦੇ ਕਰੀਬ ਹੈ ਜਿਹੜੀ ਨੋਮੀਨੇਸ਼ਨ ਉਹ ਫਾਈਲ ਹੋਈ ਹੈ ਭਾਰਤੀ ਜਨਤਾ ਪਾਰਟੀ ਦੇ ਹੰਕਾਰਾਂ ਇਹਨਾਂ ਨੇ ਬਾਕੀ ਕੈਂਡੀਡੇਟਾਂ ਦੇ ਸਾਡੇ ਕੱਲ ਕਾਟਚ ਜੋ ਆਮ ਆਦਮੀ ਪਾਰਟੀ ਦੇ ਹੁੰਦੇ ਅੰਦਰ ਬੈਠੇ ਸੀ ਉਹਨਾਂ ਨੇ ਸਾਡੇ ਬੀਜਪੀ ਦੇ ਜੋ ਕੈਂਡੀਡੇਟ ਸੀ ਉਹਨਾਂ ਦੇ ਕਾਗਜ਼ ਪੜਦੇ ਗੁੰਡਾਗਰਦੀ ਕੀਤੀ ਪੁਲਿਸ ਨੇ ਬਿਲਕੁਲ ਮੂਕ ਦਰਸ਼ਨ ਬਣ ਕੇ ਇਹ ਸਾਰਾ ਇਹ ਜਿਹੜਾ ਕਾਰਜਕਰਮਾ ਦੇਖਿਆ ਹੋਏ ਇੰਨੀ ਗੁੰਡਾਗਰਦੀ ਇੰਨਾ ਜੋ ਖਣੌਰ ਦਾ ਮਾਹੌਲ ਖਰਾਬ ਅੱਜ ਤੋਂ ਪਹਿਲਾਂ ਕਦੇ ਨਹੀਂ ਹੋਇਆ ਜਿਹੜੇ ਹਾਲਾਤ ਹੁਣ ਬਣੇ ਹੋਏ ਨੇ ਖਣੌਰ ਦੇ ਅੱਜ ਤੋਂ ਪਹਿਲਾਂ ਕਦੇ ਨਹੀਂ ਹੋਇਆ ਅੱਜ ਦੁਆਰਾ ਅਸੀਂ ਜਿਨ੍ਹਾਂ ਕੈਂਡੀਡੇਟਾਂ ਦੇ ਸਾਡੇ ਪੇਪਰ ਕੱਲ ਪੜੇ ਸੀ ਅੱਜ ਦੁਆਰਾ ਉਹਨਾਂ ਕੈਂਡੀਡੇਟਾਂ ਨੂੰ ਲੈ ਕੇ ਅੰਦਰ ਅਸੀਂ ਭੇਜੇ ਨੇ ਉਨੇ ਇਹਨਾਂ ਨੂੰ ਚੇਤਾਵਨੀ ਦੇਣਾ ਚਾਹਨੇ ਆ ਅਸੀਂ ਆਮ ਆਦਮੀ ਪਾਰਟੀ ਦੇ ਭਾਵੇਂ ਉਹ ਵਿਧਾਇਕ ਹੋਣ ਭਾਵੇਂ ਇਹਨਾਂ ਦੇ ਵਰਕਰ ਹੋਣ ਕਿ ਜਿਹੜਾ ਇਹ ਨਿਊ ਦਾ ਪਰੇ ਨੇ ਨਾ ਇਹਨਾਂ ਤੋਂ 10 ਗੁਣਾ ਨਾ ਮੋੜਿਆ ਨਾ ਸਾਡਾ ਨਾਮ ਬਦਲ ਦੇ ਬਸ ਠੀਕ ਜਿਲ੍ਹੇ ਦੇ ਸਰਪੰਚ ਸਾਹਿਬ ਦੀ ਆਡੀਓ ਆਜੀ ਕਿ ਬੰਦਿਆਂ ਨੂੰ 5-5 ਕਿਲੋਮੀਟਰ ਪਿੱਛੇ ਰੋਕ ਲੋ ਫੈਲਾ ਮਾਰ ਦੋ ਕਾਲੀਕਲ ਦੇ ਕੈਂਡੀਡੇਟਾਂ ਨੂੰ ਜੋ ਮਰਜ਼ੀ ਕਰੋ ਹਾਰ ਮਨਾ ਪਰਨ ਦੋ ਇੱਕ ਉਦਾਹਰਨ ਵੀ ਆ ਕੱਲੀ ਇੱਕ ਨਹੀਂ ਕਟੋ ਕਟ ਤਿੰਨ ਕੈਂਡੀਡੇਟ ਰਾਤ ਅਸੀਂ ਘਰੇ ਪਾਏ ਆਪਣੇ ਘਰੇ ਲੈ ਕੇ ਗਿਆ ਮੈਂ ਰਾਤ ਇਹ ਐਸਐਸਪੀ ਪਟਿਆਲਾ ਹੁਣ ਮਤਲਬ ਇਸ ਚੀਜ਼ ਦੇ ਜਵਾਬ ਦੇ ਹੀ ਤਾਂ ਦੇਣੀ ਪਊਗੀ ਮਾਨਯੋਗ ਹਾਈ ਕੋਰਟ ਦੇ ਵਿੱਚ ਕਿਉਂਕਿ ਆਡੀਓ ਦੇ ਵਿੱਚ ਜਿਵੇਂ ਉਹ ਦਿਸ਼ਾ ਦੇ ਦੇ ਰਹੇ ਨੇ ਇਹਦਾ ਮਤਲਬ ਹੈ ਤੁਸੀਂ ਸਾਨੂੰ ਮਰਾਉਣ ਤੇ ਤਲ ਗਿਆ ਜਿਹੜੇ ਪ੍ਰਸ਼ਾਸਨ ਨੇ ਸਾਡੀ ਰੱਖਿਆ ਕਰਨੀ ਸੀ ਆਮ ਆਦੀ ਪਾਰਟੀ ਦੇ ਗੁੰਡਿਆਂ ਤੋਂ ਉਹ ਸਰਕਾਰ ਤਾਂ ਆਪ ਰਾਵਲਾਂ ਚ ਕਿਵੇਂ ਦੀ ਸਾਨੂੰ ਮਾਰਨੇ ਨੂੰ ਮਤਲਬ ਮੈਂ ਤਾਂ ਹੈਰਾਨ ਆ ਇਹ ਆਡੀਓ ਜਿਹੜੀ ਆਈ ਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਕੋਈ ਸ਼੍ਰੋਮਣੀ ਕਾਲ ਦੇ ਪ੍ਰਧਾਨ ਗਿਣਾ ਵੈਰੀਫਾਈ ਕੀਤੇ ਨਹੀਂ ਉਹਨਾਂ ਨੇ ਆਪਣੇ ਪੇਜ ਤੇ ਪਾਈ ਹੋਣੀ ਇਹਦਾ ਮਤਲਬ ਉਹਨਾਂ ਨੇ ਵੈਰੀਫਾਈ ਕਰਕੇ ਕਿ ਇਹ ਆਈਡੀਓ ਸਹੀ ਹੈ ਜਿਹੜੀ ਅਫਸਰਾਂ ਨੂੰ ਦਿਸ਼ਾੰਦਿਸ਼ ਦੇ ਜਾ ਰਹੇ ਨੇ ਇਹਦਾ ਮਤਲਬ ਉਹ ਸਹੀ ਹਨ ਤੇ ਉਹ ਉਹਦਾ ਉਦਾਹਰਣਾ ਮਿਲਣ ਲੱਗੀਆਂ ਘਟੋ ਘਟ ਸਾਡੇ 8 ਤੋਂ 10 ਤੱਕ ਕੈਂਡੀਡੇਟ ਅੱਜ ਵੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਉਰੇ ਤੱਕ ਆਉਣ ਲਈ ਮੁਸ਼ਕਲ ਹੋ ਰਹੀ ਆ ਆ ਲੇਡੀਜ਼ ਤੇ ਸਾਡੇ ਇੱਕ ਕੈਂਡੀਡੇਟ ਮਤਲਬ ਗੱਡੀਆਂ ਲਾ ਕੇ ਧਮਕੀਆਂ ਦਿੱਤੀਆਂ ਉਹ ਡਰਦੀ ਲੇਡੀ ਪਿੱਛੇ ਮੁੜ ਗਈ ਉਸੇ ਤਰ੍ਹਾਂ ਕਈ ਕੈਂਡੀਡੇਟਾਂ ਦੇ ਪਰਿਵਾਰਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਕੁੱਟਿਆ ਹੋਇਆ ਕਿ ਜੇ ਤੁਹਾਡਾ ਬੰਦਾ ਅਜ ਫਾਰਮ ਭਰਨ ਗਿਆ ਤਾਂ ਦੇਖ ਲਿਓ ਮਤਲਬ ਫਾਰਮ ਜਿਹੜੀ ਉਹ ਪਾਲਿਸੀ ਸੀ ਜਿਹੜੀ ਐਸਐਸਪੀ ਸਾਹਿਬ ਜਿਵੇਂ ਕਹਿ ਰਹੇ ਨੇ ਆਡੀਓ ਦੇ ਵਿੱਚ ਕਿ ਬੰਦਿਆਂ ਨੂੰ ਉਰੇ ਤੱਕ ਹੀ ਨਾ ਆਉਣ ਦੋ ਕਿ ਜੇ ਅੰਦਰ ਫੈਲ ਪੜਾਂਗੇ ਤਾਂ ਗਾਹ ਪੈਂਦਾ ਕਿਉਂਕਿ ਕੱਲ ਪਾੜੀਆਂ ਫੇਲਾਂ ਜਿਵੇਂ ਉਹੀ ਕੰਮ ਹੋਇਆ ਕਿ ਸਾਡੇ ਕੈਂਡੀਡੇਟਾਂ ਨੂੰ ਇੱਥੇ ਤੱਕ ਵੀ ਆਉਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ ਪਿੰਡਾਂ ਦੇ ਵਿੱਚ ਰਸਤਿਆਂ ਦੇ ਵਿੱਚ ਘੇਰਿਆ ਜਾ ਰਿਹਾ ਤੇ ਇਹ ਬਹੁਤ ਵੱਡਾ ਭਗ ਹੈ ਝਿੰਦਰ ਜੀ ਸੁਵੀਰ ਜੀ ਆ ਰਹੇ ਨੇ ਜੀ ਉਰੇ ਸਤਿ ਪ੍ਰਭਾਨ ਜੀ ਨਾਲ ਗੱਲ ਹੋਈ ਹੈ ਲਾਛੂ ਸਾਹਿਬ ਜੀ ਦੀ ਹੁਣੇ ਤੁਹਾਡੇ ਨਾਲ ਗੱਲ ਹੋਈ ਹੈ ਬਾਕੀ ਤੁਸੀਂ ਦੱਸ ਦੋ ਵੀ ਜੀ ਕੋਈ ਟਿੱਕਰ ਸਾਹਿਬ ਨੂੰ ਦੱਸਣਾ ਠੀਕ ਹੈ ਜੀ ਉਹ ਬਾਰ ਬਾਰ ਸਾਡੇ ਸੰਪਰਕਜ ਨੇ ਕਿਉਂਕਿ ਮੈਂ ਵੈਟ ਕਰ ਰਿਹਾ ਸੀ ਲਾਛੂ ਸਾਹਿਬ ਨਾਲ ਜਿਸ ਨਾਲ ਉਹਨਾਂ ਨਾਲ ਗੱਲ ਹੋਈ ਆ ਦੇਖਦੇ ਆਂ ਸੀ ਮਾਹੌਲ ਦੇਖਦੇ ਆ ਹੁਣ ਤੇ ਜਿਵੇਂ ਵੀ ਲੋਡ ਹੋਊਗੀ ਫਿਰ ਅਸੀਂ ਪ੍ਰਧਾਨ ਸਾਹਿਬ ਨੂੰ ਉਸ ਹਿਸਾਬ ਨਾਲ ਦੱਸਾਂਗੇ ਠੀਕ ਹੈ ਤੇ ਸਰ ਇਸ ਰਿਗਾਰਡਿੰਗ ਤੁਸੀਂ ਕੋਈ ਅੱਗੇ ਦਾ ਰੁਖ ਅਪਣਾਇਆ ਹੈਗਾ ਜਿਵੇਂ ਕੋਈ ਮੈਂ ਕਹਾਂ ਜੀ ਹਾਈ ਕੋਰਟ ਦਾ ਦੇਖੋ ਸਾਡੀ ਜਿਹੜੀ ਲੀਗਲ ਟੀਮ ਹੈ ਪਹੁੰਚ ਚੁੱਕੀ ਹੈ ਕਾਲੇ ਦਰਦ ਠੀਕ ਹੈ ਇਹ ਜਿਵੇਂ ਤ ਉਰੇ ਵਾਲੇ ਵੀ ਤਿਆਰ ਰਹਣ ਉਰੇ ਵਾਲਿਆਂ ਦਾ ਵੀ ਐਂ ਨਹੀਂ ਮਿਡਾਂਗੇ ਕੰਮ ਦੂਆ ਨੰਬਰ ਬਾਕੀ ਉਹ ਵੀ ਕਿਹੜੇ ਬਾਲਾ ਕੁੰਬੜਾ ਮਿੱਲਾ ਦਾ ਹੈ ਨਹੀਂ ਹੁਣ ਮਹੀਨੇ 5-7 ਦੀ ਉਹ ਖੇੜਾ ਬਾਕੀ ਫੇਰ ਮੈਂ ਰਿਪੀਟ ਕਰਦਾ ਨਾਮ ਗੁਰਨਾਲਲ ਘਨੌਰ ਨੇ ਆਪਣਾ ਇੱਕ ਇੰਦਰਜੀਤ ਸਿੰਘ ਸਿਆਲੂ ਆ ਉਹਨੂੰ ਇਹ ਕਮਾਂਡ ਦਿੱਤੀ ਹੋਈ ਆ ਗੁੰਡਾਗਰਦੀ ਦੀ ਹਨਾਨੀ ਦੀ ਗੱਲ ਇਹ ਆ ਕਿ ਚੋਰੀ ਦਾ ਕੰਮ ਵੀ ਦੇਖੋ ਘਨੌਰ ਜੀ ਹੁੰਦਾ ਜਿੱਥੇ ਟਰਾਲੀਆਂ ਚੋਰੀ ਕਿਸਾਨਾਂ ਦੀਆਂ ਘਨੌਰ ਚ ਹੋਈਆਂ ਤੇ ਆਮ ਆਦੀ ਪਾਰਟੀ ਦੇ ਵਰਕਰ ਸਰਪੰਚ ਨਗਰ ਕੌਂਸਲ ਦੇ ਪ੍ਰਧਾਨਾਂ ਦੇ ਘਰੋਂ ਬਰਾਮਦ ਹੋਈਆਂ ਕੱਲ ਇੱਕ ਸਾਡੇ ਕਲਯੁਦ ਦੇ ਵਰਕਰ ਦਾ ਦਫ਼ਤਰ ਇਚਾਰਜ ਘਨੌਰ ਤੋਂ ਅਸੀਂ ਰਾਤ ਕੰਪਲੀਟ ਵੀ ਕਰਕੇ ਆਏ ਹਾਂ ਸਾਰੇ ਥਾਣੇ 'ਵਾਂ ਜਾ ਕੇ ਉਹਦਾ ਫੋਨ ਖੋਹ ਲਏਗੇ ਮਤਲਬ ਕਦੇ ਤੁਸੀਂ ਟਰਾਲੀਆਂ ਚੋਰੀ ਕਰ ਲਏ ਜਨੇ ਹੋ ਕਦੇ ਤੁਸੀਂ ਫੋਨ ਖੋਹ ਲਏ ਜਨੇ ਹੋ ਮਤਲਬ ਇਹ ਇਹ ਪਾਰਟੀ ਆ ਕਿ ਚੈਨੀ ਚੋਰ گرو ਆ ਇਹ ਰਾਨੀ ਦਾ ਇਸ ਗੱਲ ਦੀ ਆ ਕਿ ਤੁਸੀਂ ਭਾਈ ਇਹ ਹੈ ਕੇਜਰੀਵਾਲ ਦੀ ਕਟੜ ਇਮਾਨਦਾਰ ਪਾਰਟੀ ਜਿਹੜੀ ਟਰਾਲੀਆਂ ਚੋਰੀ ਕਰਨ ਦੇ ਵਿੱਚ ਫੋਨ ਚੋਰੀ ਕਰਨ ਦੇ ਵਿੱਚ ਫੋਨ ਕੋਣ ਦੇ ਵਿੱਚ ਲੁੱਟਾ ਘੁਆ ਕਰਨ ਦੇ ਵਿੱਚ ਤੇ ਜਿਹੜੇ ਉਹ ਇੰਦਰਜੀਤ ਸਿੰਘ ਸੈਲੂ ਦੇ ਨਾਲ ਹੋਰ ਨੌਜਵਾਨ ਸੀ ਸਾਰੇ ਉਹ ਚੈਨੀ ਚੋਰ ਤੇ ਮੈਂ ਕਹਿੰਦਾ ਨਸ਼ਈ ਕਿਸਮ ਦੇ ਬੰਦੇ ਸੀ ਜਿਨ੍ਹਾਂ ਨੇ ਧੀਆ ਪੈਣਾ ਧੱਕੇ ਮਾਰੇ ਇਹ ਹੁਣ ਹਲਕਾ ਘਨੌਰ ਦੇ ਵੋਟਰ ਦੇਖਣ ਖਾਸ ਕਰਕੇ ਮਹਿਲਾਵਾਂ ਕਿ ਜਿਵੇਂ ਮਹਿਲਾਵਾਂ ਨੂੰ ਇੱਥੇ ਆਮ ਆਦੀ ਪਾਰਟੀ ਦੇ ਗੁੰਡਿਆਂ ਨੇ ਕੈਂਡੀਡੇਟਾਂ ਨੂੰ ਚਾਹੋ ਸਾਡੀ ਪਾਰਟੀ ਦੇ ਕੱਲ ਜਲਦੀ ਸੀ ਚਾਹ ਦੂਜੀ ਪਾਰਟੀ ਦੇ ਵਿਰੋਧੀ ਪਾਰਟੀ ਦੇ ਸੀਗੇ ਧੀਆ ਪੈਣਾ ਧੱਕੇ ਮਾਰੇ ਇਹ ਬਹੁਤ ਮਦਭਾਗਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਪਾਰਟੀ ਆ ਕ੍ਰਿਮੀਨਲ ਪਾਰਟੀ ਆ ਤੇ ਅੱਜ ਹਾਲਾਤ ਇਹ ਨੇ ਕਿ ਜਦੋਂ ਐਸਐਸਪੀ ਇਹ ਕਹੇ ਕਿ ਸਰਕਾਰ ਦੀ ਡਾਇਰੈਕਸ਼ਨ ਹੈ ਕਿ ਆਪਾਂ ਨੇ ਭਾਈ ਇੱਥੇ ਕੋਹਰਾ ਮਚਾਉਣਾ ਹੈ ਤਾਂ ਹੁਣ ਕੈਂਡੀਡੇਟਾਂ ਨੂੰ ਇੱਥੇ ਤੱਕ ਨਹੀਂ ਆਉਣ ਦਿੱਤਾ ਜਾ ਰਿਹਾ ਤਾਂ ਤਾਂ ਫਾਰਮ ਭਰਨਗੇ ਨਾ ਹੁਣ ਪੈਸੇ ਤਾਂ ਅਸੀਂ ਕਿੰਨੇ ਕੈਂਡੀਡੇਟਾਂ ਦਾ ਜਿਹੜੇ ਆਏ ਅੰਦਰ ਭੇਜਤੇ ਬਾਕੀ ਕੈਂਡੀਡੇਟ ਕਈ ਫੋਨ ਕਰਨ ਦੀ ਬੰਦ ਕਰੀ ਬੈਠੇ ਨੇ ਕਿਉਂਕਿ ਜਿਵੇਂ ਇੱਧਰ ਸਾਡੇ ਸਤਕਾਰਯੋਗ ਸ਼੍ਰੋਮਣਿਕਲ ਦੇ ਸੀਨੀਅਰ ਅਫਸਰ ਸਾਦੂ ਸਿੰਘ ਨੇ ਦੱਸਿਆ ਕਿ ਇਹਨਾਂ ਦੇ ਖਾਸ ਕਰਕੇ ਜ਼ੋਨ ਦੇ ਕੈਂਡੀਡੇਟ ਜਿਹੜੇ ਉਹਦੇ ਨੇੜੇ ਜਿਨ੍ਹਾਂ ਦੀ ਜਿੰਮੇਵਾਰੀ ਸੀ ਉਹ ਉਹਨਾਂ ਨੂੰ ਗੱਡੀਆਂ ਲਾ ਕੇ ਧਮਕਾ ਕੇ ਪਿੱਛੇ ਭਜਾਇਆ ਗਿਆ ਠੀਕ ਹੈ ਭਾਈ ਇਲੈਕਸ਼ਨ ਕਮਿਸ਼ਨ ਕੋ हमने डाल दी ਡੀਜੀਪੀ ਕੋ हमने डाल दी ਪੰਜਾਬ ਸਰਕਾਰ ਨੂੰ हमने डाल दी ਇਲੈਕਸ਼ਨ ਕਮਿਸ਼ਨ ਪੰਜਾਬ ਕੋ हमने डाल दी ਕੋਈ છોੜੇ ਨਹੀਂ ਜहां ਰਿਟਰਨ ਨਹੀਂ डाली जहां डाल सकते थे ਪਰ ਕੋਈ ਸੁਣਾਈ ਨਹੀਂ ਹੈ ਇਹ ਉਹਨ ਕੀ ਕੌਣ ਸੀ ਸੁਣ ਰਹੇ ਹਨ ਉਹਨ ਕੀ ਵੀ ਸੁਣ ਰਹੇ ਨਾ अभी आप सिर्फ आपकी डीएसपी से बात हुई है तो डीएसपी एस पी क्या हैं डीएसपी है मैं फैल दिलाता हूँ वीडियो वायरल इस बंदे की फैल खोते की वीडियो वायरल है ये डीएसपी सुता पे है अंदर बंदे बैठे हैं वो काश के लिए गया अंदर बंदा कॉलेज में बैठे हैं सारे लोग काल के बैठे हैं क्या कर रहे हैं अंदर कुछ लाइनों में जो आपके कैंडिडेट आपकी पार्टी की तरफ से जो खड़े हुए हैं कैंडिडेट उनकी तरफ से ये भी कहा जा रहा है कि तो आम आदमी पार्टी के जो आ रहे हैं उनको सीधा अंदर भेजा जा रहा है हमें नहीं भेजा जा रहा है। शेर का एक भी कागज किसी पार्टी के नहीं सिर्फ आम पार्टी के बारे है हमारे बंदे दस बजे के खड़े हैं लाइन में इनके बंदे आए हैं साढ़े ग्यारह बजे इनके साढ़े ग्यारह बजे के आगे अंदर कागज बने हैं जो साढ़े दस बजे खड़े हैं उनको एक भी कागज नहीं भरा गया एक भी कागज नहीं उनका भरा गया जो शिविर के लाइन में लगे हैं ਸਾਜ ਨੂੰ ਨਕਾਟਾਈ ਕਰਦੇ ਬਿਲਕੁਲ ਇਸ ਤਰ੍ਹਾਂ ਹੀ ਕਰਦੇ ਬਿਲਕੁਲ ਦੱਕਾ ਜਿਹਾ